ਨਾਜ਼ਮੀਲਾ ਵੀਟੀਵੀ ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਮੈਂ ਹਮਨਜੀਤ ਸਿੰਘ ਰਮਾਣਾ ਪੰਜਾਬੀ ਸਾਇਟ ਅਕੈਡਮੀ ਲੁਧਿਆਣਾ ਦੇ ਸਮੂਹ ਆਉਦੇਦਾਰਾਂ ਤੇ ਮੈਂਬਰਾਂ ਨੇ ਇਹ ਪਤਾ ਚਲਣ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਕਿ ਆਧਾਰ ਕਾਰਡ ਵਿੱਚ ਹੁਣ ਪੰਜਾਬੀ ਪਾਸ਼ਾ ਦੇ ਇੰਦਰਾਜ ਨਹੀਂ ਆ ਰਹੇ ਅਕੈਡਮੀ ਦੇ ਪ੍ਰਧਾਨ ਡਾਕਟਰ ਸਰਜੀਤ ਸਿੰਘ ਮੀਤ ਪ੍ਰਧਾਨ ਡਾਕਟਰ ਪਾਲ ਕੌਰ ਅਤੇ ਜਨਰਲ ਸਕੱਤਰ ਡਾਕਟਰ ਗੁਲਜਾਰ ਸਿੰਘ ਪੰਦੇਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਕੇਂਦਰ ਸਰਕਾਰ ਪੰਜਾਬ ਸਰਕਾਰ ਅਤੇ ਲਾਗੂ ਕਰਨ ਵਾਲੀਆਂ ਏਜੰਸੀਆਂ ਦੀ ਮਿਲਿ ਭੁਗਤ ਹੀ ਹੋ ਸਕਦੀ ਹੈ ਕਿ ਉਹ ਹੌਲੀ-ਹੌਲੀ ਆਧਾਰ ਕਾਰਡ ਵਰਗੇ ਬੜਮੁੱਲੇ ਦਸਤਾਵੇਜ਼ ਵਿੱਚ ਮਾਤ ਭਾਸ਼ਾ ਨੂੰ ਖਤਮ ਕਰ ਰਹੇ ਹਨ ਇਸ ਗੱਲ ਦੀ ਨਿੰਦਾ ਕਰਨ ਵਾਲਿਆਂ ਵਿੱਚ ਹੋਰਨਾਂ ਤੋਂ ਇਲਾਵਾ ਡਾਕਟਰ ਸੁਖਦੇਵ ਸਿੰਘ ਸਿਰਸਾ ਪ੍ਰੋਫੈਸਰ ਗੁਰਪਜਨ ਸਿੰਘ ਗਿੱਲ ਪ੍ਰੋਫੈਸਰ ਰਵਿੰਦਰ ਪਟਲ ਡਾਕਟਰ ਲਖਵਿੰਦਰ ਜੋਹਲ ਡਾਕਟਰ ਅਨੂਪ ਸਿੰਘ सुरेंद्र ਕੈਲੇ ਡਾਕਟਰ ਜੁਗਿੰਦਰ ਸਿੰਘ ਨਿਰਾਲਾ ਬਲਬੀਰ ਮਾਦੋਪੁਰੀ ਡਾਕਟਰ ਗੁਰ ਇਕਬਾਲ ਸਿੰਘ ਡਾਕਟਰ ਅਰਵਿੰਦਰ ਕੌਰ ਕਾਕੜਾ ਡਾਕਟਰ ਗੁਰਚਰਨ ਕੌਰ ਕੋਚਰ ਡਾਕਟਰ ਹਰਵਿੰਦਰ ਸਿੰਘ ਤਰਲੋਚਨ ਲੋਜੀ ਜਸਪਾਲ ਮਾਨਕੇੜਾ ਜਨਮੇਜਾ ਸਿੰਘ ਜੋਹਰ ਜਸਵੀਰ ਚੱਜ ਡਾਕਟਰ ਹਰੀ ਸਿੰਘ ਜਾਟਿਕ ਸਹਿਜਪ੍ਰੀਤ ਸਿੰਘ ਮੰਗਟ ਸ਼ਬਦੀਸ਼ ਸੰਜੀਵਨ ਸਿੰਘ ਨਰਿੰਦਰ ਪਾਲ ਕੌਰ ਵਾਹਿਦ ਸਤਨਾਮ ਸਿੰਘ ਸੰਤੋਖ ਸਿੰਘ ਸੁਖੀ ਡਾਕਟਰ ਹਰਜਿੰਦਰ ਸਿੰਘ ਕਵਰ ਕਵਰਜੀਤ ਪੱਠਲ ਪ੍ਰੋਫੈਸਰ ਸਰਗੀ ਪ੍ਰੀਮ ਸਾਹਿਲ ਪ੍ਰੋਫੈਸਰ ਬਲਵਿੰਦਰ ਸਿੰਘ ਚਹਿਲ ਕਰਨਜੀਤ ਸਿੰਘ ਗਰੇਵਾਲ ਅਤੇ ਵਰਗਿਸ ਸਲਾਮਤ ਸਮੇਤ ਸਮੂਹ ਮੈਂਬਰ ਸ਼ਾਮਲ ਸਨ